ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਆਪਾਂ ਸੂਟ ਲੈ ਕੇ ਆਏ ਹਾਂ। ਦੇਖੋ, ਇਹ ਸੂਟ ਰਹਿਣਗੇ ਜੀ Afreen ਬ੍ਰਾਂਡ ਦੇ, ਮਾਰਕਾ ਇਹਦਾ ਗੁੱਚੀ ਹੈ ਜੀ। ਆਪਾਂ ਤੁਹਾਨੂੰ ਸਾਰੇ ਕਲਰ ਖੋਲ ਕੇ ਦਿਖਾਉਨੇ ਆ। ਹਾਂਜੀ, ਦੇਖੋ, ਮੈਚਿੰਗ ਸੂਟ ਰਹਿਣਗੇ। ਇਹ ਹੈਗਾ ਫਸਟ ਸੂਟ ਬਲੈਕ ਕਲਰ ਦੇ ਉੱਪਰ, ਦੇਖੋ ਕਿੰਨੇ ਸੋਹਣੇ ਫਲਾਵਰ ਬਣੇ ਹੋਏ ਨੇ ਜੀ। ਸਾਰੇ ਸੂਟ ਮੈਚਿੰਗ ਰਹਿਣਗੇ। ਇਹ ਹੈਗੀ ਹੈ ਜੀ ਸ਼ਰਟ ਤੇ ਨਾਲ ਹੈਗੀ ਹੈ ਜੀ ਬਾਟਮ। ਬਿਲਕੁਲ ਫਰੈਸ਼ ਸੂਟ ਨੇ ਜੀ, ਕੱਟ ਪੀਸਾਂ ਦੇ ਵਿੱਚ ਨਹੀਂ ਹੈਗੇ, ਫਰੈਸ਼ ਸੂਟ ਨੇ ਜੀ। ਦੇਖੋ, ਤੇ ਆਪਾਂ ਰੇਟ ਦੀ ਜੇ ਗੱਲ ਕਰੀਏ ਤਾਂ ਰੇਟ ਇਹਦਾ ਮਾਰਕੀਟ ਪ੍ਰਾਈਸ ਸਾਢੇ ਅੱਠ ਸੌ ਰੁਪਏ ਹੈ ਜੀ। ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ Afreen ਦਾ ਸੂਟ ਮਿਲੂਗਾ। ਆਪਾਂ ਤੁਹਾਨੂੰ ਸਿਰਫ ਔਰ ਸਿਰਫ ਛੇ ਸੌ ਵਿੱਚ ਸੂਟ ਦੇ ਰਹੇ ਹਾਂ ਤੇ ਸ਼ਿਪਿੰਗ ਬਿਲਕੁਲ ਹੀ ਫ੍ਰੀ ਹੈ ਜੀ। ਤੁਸੀਂ ਸਕਰੀਨਸ਼ਾਟ ਲੈਂਦੇ ਜਾਓ ਤੇ ਬੁਕਿੰਗ ਕਰਵਾਉਂਦੇ ਜਾਓ ਜੀ। ਜਿਸ ਤਰ੍ਹਾਂ ਇਹ ਬਲੈਕ ਨੇ, ਦੋ ਸੂਟ ਨੇ ਜੀ ਆਪਣੇ ਕੋਲੇ। ਢਾਈ ਦੀ ਸ਼ਰਟ ਮਿਲੂ, ਢਾਈ ਦੀ ਬਾਟਮ। ਨੈਕਸਟ ਕਲਰ ਦਿਖਾਉਂਦੇ ਆ। ਆ ਹੈਗਾ ਜੀ ਨੈਕਸਟ ਸੂਟ, ਦੇਖੋ ਚੈੱਕ ਕਰਵਾ ਦਿੰਨੇ ਆ Afreen ਦਾ, ਹੰਡਰਡ ਪਰਸੈਂਟ ਪਿਓਰ ਕਾਟਨ। ਦੇਖੋ, ਇਹ ਹੈਗੀ ਆ ਜੀ ਸ਼ਰਟ, ਕਿੰਨਾ ਪਿਆਰਾ ਕਲਰ ਹੈ ਦੇਖੋ। ਸੇਮ ਮਿਲੂਗੀ ਜੀ ਤੁਹਾਨੂੰ ਬਾਟਮ। ਸਕਰੀਨਸ਼ਾਟ ਲੈਂਦੇ ਜਾਓ ਤੇ ਬੁਕਿੰਗ ਕਰਵਾਉਂਦੇ ਜਾਓ। ਪ੍ਰਾਈਸ ਇਹਦਾ ਹੈਗਾ ਜੀ ਛੇ ਸੌ ਰੁਪਏ, ਸ਼ਿਪਿੰਗ ਬਿਲਕੁਲ ਫ੍ਰੀ ਹੈ, ਤੁਸੀਂ ਕਿਤੇ ਵੀ ਬੈਠੇ ਮੰਗਵਾ ਸਕਦੇ ਹੋ। ਆ ਹੈਗਾ ਜੀ ਨੈਕਸਟ, ਦੇਖੋ ਕਿੰਨਾ ਪਿਆਰਾ ਕਲਰ ਹੈ ਮਹਿੰਦੀ ਆ ਜਿਹਾ। ਜਿਨ੍ਹਾਂ ਨੇ ਅੱਜ ਤੱਕ ਜੀ Afreen ਬ੍ਰਾਂਡ ਨਹੀਂ ਵੇਅਰ ਕੀਤਾ, ਤੁਸੀਂ ਪਲੀਜ਼ ਇੱਕ ਵਾਰੀ ਇਹ ਵਾਲਾ ਸਟੱਫ ਜ਼ਰੂਰ ਟਰਾਈ ਕਰਕੇ ਦੇਖਿਓ, ਕਿਉਂਕਿ ਬਹੁਤ ਜ਼ਿਆਦਾ ਸੋਹਣਾ ਸਟੱਫ ਹੁੰਦਾ ਇਹ। ਤੁਸੀਂ ਇੱਕ ਵਾਰ ਜੀ ਇਹ ਖਰੀਦ ਲਿਆ ਤਾਂ ਤੁਹਾਨੂੰ ਇਹਦੀ ਆਦਤ ਹੋ ਜਾਏਗੀ। ਬਹੁਤ ਸੋਹਣਾ ਸਟੱਫ ਹੈ ਜੀ। ਢਾਈ ਦੀ ਸ਼ਰਟ, ਢਾਈ ਦੀ ਹੀ ਬਾਟਮ ਤੇ ਪ੍ਰਾਈਸ ਤੁਹਾਨੂੰ ਮਾਰਕੀਟ ਰੇਟ ਨਾਲੋਂ ਬਹੁਤ ਜ਼ਿਆਦਾ ਘੱਟ ਮਿਲ ਰਿਹਾ ਤੇ ਸ਼ਿਪਿੰਗ ਵੀ ਬਿਲਕੁਲ ਫ੍ਰੀ ਮਿਲ ਰਹੀ ਹੈ। ਤੇ ਤੁਸੀਂ ਇਸ ਆਫਰ ਦਾ ਜ਼ਰੂਰ ਲਾਭ ਉਠਾਓ। ਆ ਆ ਹੈਗਾ ਜੀ ਨੈਕਸਟ, ਦੇਖੋ ਕਿੰਨਾ ਪਿਆਰਾ ਕਲਰ ਹੈ ਇਹਦਾ। ਇਹ ਹੈਗਾ ਜੀ ਸ਼ਰਟ, ਸੇਮ ਦੇਖੋ ਜੀ ਬਾਟਮ। ਇੱਕ ਇੱਕ ਦੇ ਮਤਲਬ ਦੋ ਦੋ ਸੂਟ ਨੇ ਆਪਣੇ ਕੋਲੇ, ਸੇਮ ਦੋ ਦੋ ਸੂਟ ਮਿਲ ਜਾਣਗੇ। ਸ਼ਿਪਿੰਗ ਬਿਲਕੁਲ ਹੀ ਫ੍ਰੀ ਹੈ। ਆ ਹੈਗਾ ਜੀ ਨੈਕਸਟ ਕਲਰ, ਦੇਖੋ ਡਿਜ਼ਾਈਨਿੰਗ ਇਹਦੀ ਨੋ ਡਾਊਟ ਜੀ ਬਹੁਤ ਸੋਹਣੀ ਹੁੰਦੀ ਹੈ। ਤੇ ਆ ਹੈਗੀ ਹੈ ਜੀ ਬਾਟਮ।
ਤੁਸੀਂ ਸਕਰੀਨਸ਼ਾਟ ਲੈਣਾ, ਦਿੱਤੇ ਹੋਏ ਨੰਬਰ ਤੇ ਜੀ ਸਾਨੂੰ ਕਾਲ ਜਾਂ ਮੈਸੇਜ ਕਰਨਾ। ਸੀ ਓ ਡੀ ਆਪਣੇ ਕੋਲੇ ਨਹੀਂ ਹੈਗੀ। ਭੈਣਾਂ ਪੁੱਛਦੀਆਂ ਨੇ ਜੀ ਸੀ ਓ ਡੀ ਹੈਗੀ ਹੈ ਜੀ? ਵੀਡੀਓ ਪੂਰੀ ਦੇਖਿਆ ਕਰੋ, ਆਪਾਂ ਮੈਂਸ਼ਨ ਕਰ ਦਿੰਨੇ ਆ ਜੀ ਸੀ ਓ ਡੀ ਨਹੀਂ ਹੈਗੀ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪੈਂਦੀ ਹੈ। ਆ ਹੈਗਾ ਜੀ ਲਾਸਟ ਕਲਰ, ਦੇਖੋ ਬਹੁਤ ਮਿੱਠਾ ਜਿਹਾ ਕਲਰ ਹੈ, ਕਰੀਮ। ਆ ਹੈਗੀ ਆ ਜੀ ਬਾਟਮ। ਹੁਣ ਤੁਸੀਂ ਜਲਦੀ ਜਲਦੀ ਇਹਨਾਂ ਵਿੱਚੋਂ ਜੀ ਆਪਣੀ ਬੁਕਿੰਗ ਕਰਵਾਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤੇ ਪਲੀਜ਼ ਜਦੋਂ ਵੀਡੀਓ ਦੇਖਦੇ ਹੁੰਦੇ ਹੋ ਤਾਂ ਲਾਈਕ ਕਰ ਦਿਆ ਕਰੋ। ਧੰਨਵਾਦ ਜੀ।